ਵਾਹਿਗੁਰੂ ਜੀ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਉੱਥੇ 7-8 ਸਾਲ ਹੋ ਗਏ ਆਉਂਦੇ ਨੂੰ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ, ਬਾਣੀ ਪੜ੍ਹਦੇ ਹੋ?
ਬਹੁਤ ਖੁਸ਼ੀ ਹੁੰਦੀ ਆ ਆ ਕੇ, ਮਤਲਬ ਵਾਪਸ ਜਾਣ ਨੂੰ ਮਨ ਹੀ ਨਹੀਂ ਕਰਦਾ। ਹੁਣ ਜਦੋਂ ਸਮਾਪਤੀ ਕਰਦੇ ਹਾਂ, 7-8 ਵੱਜ ਜਾਂਦੇ ਘਰੇ ਜਾਂਦੇ ਜਾਂਦੇ, ਮਤਲਬ ਵੀ ਖਤਮ ਕਰਦੇ ਆ, ਫਿਰ ਸੰਗਤ ਕਹਿੰਦੀ ਹੋਰ ਬਣਾਓ, ਹੋਰ ਬਣਾਓ। 6-7 7-8 ਵੱਜ ਜਾਂਦੇ ਆ। ਕੋਈ ਵੀ ਪ੍ਰੋਗਰਾਮ ਹੋਵੇ, ਸਾਨੂੰ ਪਤਾ ਚਾਅ ਚੜ੍ਹ ਜਾਂਦਾ ਵੀ ਬਾਬਾ ਬੁੱਧਵਾਰ ਆ ਗਿਆ, ਬੁੱਧਵਾਰ ਆ ਗਿਆ, ਬੁੱਧਵਾਰ ਦਾ ਚਾਅ ਚੜ੍ਹਿਆ ਹੁੰਦਾ ਆ ਕੇ ਵੀ ਇੰਨੀ ਖੁਸ਼ੀ ਹੁੰਦੀ ਸਾਨੂੰ ਚੁਪਹਿਰੇ ਦੀ।
ਬਿਲਕੁਲ। ਦਰ ਐਸਾ ਨਾ ਇਹ ਵੀ ਜਿਹੜਾ ਸੰਗਤ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਦੀ ਆ, ਉਹਨਾਂ ਦੇ ਮਨੋਕਾਮਨਾ ਪੂਰੀਆਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ।
ਹਾਂ, ਮਨੋਕਾਮਨਾ ਪੂਰੀਆਂ ਹੁੰਦੀਆਂ।
ਜਿਹੜੇ ਦੁੱਖ ਕਸ਼ਟ ਇੱਕ ਆਪਣੇ ਜੀਵਨ 'ਚ ਹੁੰਦੇ ਨੇ ਨਾ, ਬਾਬਾ ਦੀਪ ਸਿੰਘ ਜੀ ਕੱਟਣੇ ਸ਼ੁਰੂ ਕਰ ਦਿੰਦੇ।
ਹਾਂ, ਖਤਮ ਹੋ ਜਾਂਦੇ ਆ। ਹਾਂਜੀ ਹਾਂਜੀ, ਸਹੀ ਗੱਲ ਆ। ਬਹੁਤ ਪਹਿਲੇ ਤਾਂ ਅਰਦਾਸ ਕਹਿੰਦੇ ਸੀ, ਅਰਦਾਸਾਂ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ।
ਪਰ ਜਿਹੜਾ ਸੰਗਤ ਦਾ ਠਾਠਾਂ ਮਾਰਦਾ ਇਕੱਠ ਇੱਥੇ ਹਰ ਵਾਰ ਵੱਧਦਾ ਜਾ ਰਿਹਾ, ਵੀ ਇੰਨੀ ਕਿਰਪਾ ਇੱਥੇ ਤੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਵੱਧ ਰਿਹਾ।
ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ, ਵਿਸ਼ਵਾਸ ਬਹੁਤ ਵੱਧ ਰਿਹਾ ਸੰਗਤ ਦਾ ਇੱਥੇ ਕਿ ਹਰ ਇੱਕ ਇੱਕ ਦੀ ਮੁਰਾਦ ਪੂਰੀ ਹੁੰਦੀ, ਫਿਰ ਆਪਾਂ ਤੁਹਾਨੂੰ ਕਹਿੰਦੇ ਅੱਗੇ ਅੱਗੇ ਸੰਗਤ ਅੱਗੇ ਵੱਧੀ ਜਾਂਦੀ ਹੈ, ਸੰਗਤ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਉੱਥੇ 7-8 ਸਾਲ ਹੋ ਗਏ ਆਉਂਦੇ ਨੂੰ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ, ਬਾਣੀ ਪੜ੍ਹਦੇ ਹੋ?
ਬਹੁਤ ਖੁਸ਼ੀ ਹੁੰਦੀ ਆ ਆ ਕੇ, ਮਤਲਬ ਵਾਪਸ ਜਾਣ ਨੂੰ ਮਨ ਹੀ ਨਹੀਂ ਕਰਦਾ। ਹੁਣ ਜਦੋਂ ਸਮਾਪਤੀ ਕਰਦੇ ਹਾਂ, 7-8 ਵੱਜ ਜਾਂਦੇ ਘਰੇ ਜਾਂਦੇ ਜਾਂਦੇ, ਮਤਲਬ ਵੀ ਖਤਮ ਕਰਦੇ ਆ, ਫਿਰ ਸੰਗਤ ਕਹਿੰਦੀ ਹੋਰ ਬਣਾਓ, ਹੋਰ ਬਣਾਓ।
ਹੂੰ ਹੂੰ
6-7 7-8 ਵੱਜ ਜਾਂਦੇ ਆ। ਕੋਈ ਵੀ ਪ੍ਰੋਗਰਾਮ ਹੋਵੇ, ਸਾਨੂੰ ਪਤਾ ਚਾਅ ਚੜ੍ਹ ਜਾਂਦਾ ਵੀ ਬਾਬਾ ਬੁੱਧਵਾਰ ਆ ਗਿਆ, ਬੁੱਧਵਾਰ ਆ ਗਿਆ, ਬੁੱਧਵਾਰ ਦਾ ਚਾਅ ਚੜ੍ਹਿਆ ਹੁੰਦਾ ਆ ਕੇ ਵੀ ਇੰਨੀ ਖੁਸ਼ੀ ਹੁੰਦੀ ਸਾਨੂੰ ਚੁਪਹਿਰੇ ਦੀ।
ਬਿਲਕੁਲ। ਤੇ ਕਹਿੰਦੇ ਨੇ ਵੀ ਦਰ ਐਸਾ ਨਾ ਇਹ ਵੀ ਜਿਹੜਾ ਸੰਗਤ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਦੀ ਆ, ਉਹਨਾਂ ਦੇ ਮਨੋਕਾਮਨਾ ਪੂਰੀਆਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ।
ਹਾਂ, ਮਨੋਕਾਮਨਾ ਪੂਰੀਆਂ ਹੁੰਦੀਆਂ।
ਜਿਹੜੇ ਦੁੱਖ ਕਸ਼ਟ ਇੱਕ ਆਪਣੇ ਜੀਵਨ 'ਚ ਹੁੰਦੇ ਨੇ ਨਾ, ਬਾਬਾ ਦੀਪ ਸਿੰਘ ਜੀ ਕੱਟਣੇ ਸ਼ੁਰੂ ਕਰ ਦਿੰਦੇ।
ਹਾਂ, ਖਤਮ ਹੋ ਜਾਂਦੇ ਆ। ਹਾਂਜੀ ਹਾਂਜੀ, ਸਹੀ ਗੱਲ ਆ। ਬਹੁਤ ਪਹਿਲੇ ਤਾਂ ਅਰਦਾਸ ਕਹਿੰਦੇ ਸੀ, ਅਰਦਾਸਾਂ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ, ਤਾਂ ਦਿਨੋਂ ਦਿਨ ਸੰਗਤ ਵਧੀ ਜਾਂਦੀ, ਘਟਦੀ ਤਾਂ ਹੈ ਨਹੀਂ।
ਹੂੰ
ਤੁਹਾਡੇ ਸਾਹਮਣੇ ਇਹ ਸੰਗਤ ਕਿੰਨੀ ਹੋ ਜਾਂਦੀ ਹੈ।
ਹੂੰ ਬਿਲਕੁਲ।
ਉਹ ਧੁੱਪੇ ਵੀ ਸੰਗਤ ਭੁੰਜੇ ਬੈਠੀ ਹੁੰਦੀ ਹੈ, ਸੰਗਤ ਧੁੱਪੇ ਬੈਠੀ ਹੁੰਦੀ ਹੈ ਸੰਗਤ।
ਹੂੰ
ਸਾਡੇ ਪੈਰ ਮੱਚ ਜਾਂਦੇ ਕਿ ਸੰਗਤ ਨੂੰ ਕੁਛ ਨਹੀਂ, ਧੁੱਪੇ ਬੈਠੀ ਹੁੰਦੀ ਸੰਗਤ, ਦੇਖ ਲਓ।
ਵੀ ਤੁਸੀਂ ਦੇਖ ਲਓ, ਇੰਨੀ ਹੁਣ ਗਰਮੀ ਗਰਮੀ ਪੈ ਰਹੀ ਹੈ, ਪਰ ਜਿਹੜਾ ਸੰਗਤ ਦਾ ਠਾਠਾਂ ਮਾਰਦਾ ਇਕੱਠ ਇੱਥੇ ਹਰ ਵਾਰ ਵੱਧਦਾ ਜਾ ਰਿਹਾ, ਵੀ ਇੰਨੀ ਕਿਰਪਾ ਇੱਥੇ ਤੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਵੱਧ ਰਿਹਾ।
ਇੰਨੀ ਸ਼ਕਤੀ ਆ ਉਹਨਾਂ ਦੀ। ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ, ਵਿਸ਼ਵਾਸ ਬਹੁਤ ਵੱਧ ਰਿਹਾ ਸੰਗਤ ਦਾ ਇੱਥੇ ਕਿ ਹਰ ਇੱਕ ਇੱਕ ਦੀ ਮੁਰਾਦ ਪੂਰੀ ਹੁੰਦੀ, ਫਿਰ ਆਪਾਂ ਤੁਹਾਨੂੰ ਕਹਿੰਦੇ ਅੱਗੇ ਅੱਗੇ ਸੰਗਤ ਅੱਗੇ ਵੱਧੀ ਜਾਂਦੀ ਹੈ, ਸੰਗਤ ਸੰਗਤ ਅੱਗੇ ਬਹੁਤ ਦੂਰੋਂ ਦੂਰੋਂ ਸੰਗਤ ਆਈ ਆ।
ਹੂੰ ਤੁਹਾਡੀ ਕੋਈ ਮੁਰਾਦ ਮਨੋਕਾਮਨਾ ਪੂਰੀ ਹੋਈ ਹੋਵੇ?
ਇੱਕ ਦੋ ਹੋਈਆਂ, ਇੱਕ ਦੋ ਪੈਂਡਿੰਗ ਹੈਗੀ ਆ ਬਾਬਾ ਜੀ ਨੂੰ ਵਾਲੀ।
ਹੂੰ
ਪਤਾ ਹੀ ਬਾਬਾ ਜੀ ਨੂੰ ਫਰਿਆਦ ਲਾਈ ਹੋਈ ਆ, ਕਦੋਂ ਫਰਿਆਦ ਸੁਣਦੇ ਆ ਬਾਬਾ ਜੀ, ਫਰਿਆਦ ਪੂਰੀ ਹੋਵੇ, ਹੋਰ ਕੀ ਆ।
ਹੂੰ ਸਾਂਝੀ ਕਰੋਗੇ ਵੀ ਕੀ ਇੱਥੋਂ ਮੰਗਿਆ ਤੇ ਪੂਰਾ ਹੋਇਆ ਕੀ? ਮਤਲਬ?
ਮੈਂ ਪਹਿਲਾਂ ਜਦ ਇਹ ਕਿਹਾ ਸੀ ਤਾਂ ਕੰਮ ਸੈੱਟ ਹੋ ਜਾਏ ਕੋਈ, ਹਾਲੀ ਕੋਸ਼ਿਸ਼ ਲੱਗਿਆ ਕਿ ਸੈੱਟ ਹੋ ਜਾਊ ਆਉਣ ਵਾਲੇ ਟਾਈਮ 'ਚ।
ਹੂੰ
ਵਿਆਹ ਦੀ ਅਰਦਾਸ ਲਾਈ ਹੋਈ ਹੈ, ਜਦੋਂ ਬਾਬਾ ਦੀਪ ਸਿੰਘ ਜੀ ਸੁਣਦੇ ਆ। ਹੁਣ ਬੜੀ ਜਗ੍ਹਾ ਭੱਜ ਕੇ ਦੇਖ ਲਿਆ, ਕਿਤੇ ਨਹੀਂ ਆਇਆ। ਬਾਬਾ ਦੀਪ ਸਿੰਘ ਦੇ ਆਸ ਛੱਡਤੀ, ਹੁਣ ਮੈਂ ਬਹੁਤ ਜਗ੍ਹਾ ਭੱਜ ਕੇ ਦੇਖ ਲਿਆ ਕਿ ਨਹੀਂ ਕਿਤੇ ਹੁੰਦੀ, ਲੇਕਿਨ ਬਾਬਾ ਦੀਪ ਸਿੰਘ ਹੁਣ ਆਸ ਇੱਥੇ ਹੀ ਰੱਖੀ ਮੈਂ, ਹੋਰ ਕਿਤੇ ਨਹੀਂ ਆਸ ਨਹੀਂ ਗਾ।
ਹੂੰ ਮਤਲਬ ਡੋਰਾਂ ਵਾਹਿਗੁਰੂ ਦੇ ਛੱਡੀਆਂ ਹੋਈਆਂ ਨੇ ਹੁਣ।
ਹਾਂ, ਹੁਣ ਹੋਰ ਕਿਤੇ ਨਹੀਂ, ਹੋਰ ਕਿਤੇ ਨਹੀਂ ਜਾਣਾ, ਹੁਣ ਪੂਰੀ ਇੱਥੇ ਹੀ ਹੋਣੀ ਹੈ।
ਹੂੰ
ਤੇ ਕਦੋਂ ਹੋਣੀ ਹੈ, ਕਿਵੇਂ ਹੋਣੀ, ਕਿਸ ਵੇਲੇ ਹੋਣੀ ਹੈ, ਬਾਬਾ ਜੀ ਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਹੁਣ, ਲੇਕਿਨ ਮਰਿਆਦ ਇੱਥੇ ਹੀ ਪੂਰੀ ਹੋਣੀ ਆ।
ਵਿਸ਼ਵਾਸ ਹੈ ਪੂਰਾ।
ਹਾਂ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।